ਯੂਪੀਆਈ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਇੱਕ ਖਾਸ ਖਬਰ ਆ ਚੁੱਕੀ ਹੈ। ਤੁਸੀਂ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਹੁਣ ਬਹੁਤ ਸਾਰੇ ਲੋਕ ਜਿਹੜਾ ਭੁਗਤਾਨ ਆਨਲਾਈਨ ਕਰਦੇ ਨੇ, ਯਾਨੀ ਕਿ ਯੂਪੀਆਈ, ਯਾਨੀ ਕਿ ਜਿਹੜਾ Paytm, Google Pay ਜਾਂ ਹੋਰ ਐਪਸ ਦੀ ਵਰਤੋਂ ਕਰਕੇ ਲੈਣ ਦੇਣ ਭੁਗਤਾਨ ਕਰਦੇ ਨੇ, ਪੈਸਿਆਂ ਦਾ ਭੁਗਤਾਨ ਕਰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਜਿਹੜੇ ਕੋਲ ਬਟੂਏ ਰੱਖਣੇ, ਯਾਨੀ ਕਿ ਪਰਸ ਰੱਖਣੇ ਬੰਦ ਕਰ ਦਿੱਤੇ ਨੇ। ਕੈਸ਼ ਬਹੁਤ ਘੱਟ ਲੋਕਾਂ ਕੋਲ ਹੁੰਦਾ ਹੈ, ਲੋਕ ਜ਼ਿਆਦਾ ਆਨਲਾਈਨ ਪੇਮੈਂਟ ਕਰਨਾ ਹੀ ਪਸੰਦ ਕਰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਯੂਪੀਆਈ ਬਹੁਤ ਜਿਹੜਾ ਜ਼ਿਆਦਾ ਵਰਤੋਂ ਦੇ ਵਿੱਚ ਆ ਗਿਆ ਹੈ ਤੇ ਕੁਝ ਦਿਨਾਂ ਪਹਿਲਾਂ ਅਜਿਹਾ ਹੋਇਆ ਕਿ ਸਰਵਰ ਡਾਊਨ ਹੋਇਆ ਤੇ ਜਿਸ ਦੇ ਨਾਲ ਪੂਰਨ ਤੌਰ ਤੇ ਲੋਕ ਪਰੇਸ਼ਾਨ ਹੋ ਗਏ। ਸੇਵਾਵਾਂ ਜਦੋਂ ਠੱਪ ਰਹੀਆਂ ਤਾਂ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਆ ਗਿਆ। ਬਹੁਤ ਵੱਡੇ ਪੱਧਰ ਤੇ ਲੋਕ ਹੈਰਾਨ ਪਰੇਸ਼ਾਨ ਹੋ ਗਏ, ਕਿਸ ਕਦਰ ਦੇਖੋ ਮੁਸੀਬਤਾਂ ਦੇ ਵਿੱਚ ਪੈ ਗਏ ਨੇ। ਤਾਂ ਹੁਣ 1 ਅਗਸਤ ਤੋਂ ਕੁਝ ਅਜਿਹੇ ਬਦਲਾਵ ਹੋਣ ਵਾਲੇ ਨੇ, ਜਿਸ ਨਾਲ ਹੁਣ ਯੂਪੀਆਈ ਦੀ ਵਰਤੋਂ ਕਰਨ ਵਾਲਿਆਂ ਨੂੰ ਕੁਝ ਨਿਯਮਾਂ ਦੇ ਵਿੱਚ ਬਦਲਾਵ ਕਰਨ ਤੋਂ ਬਾਅਦ ਭੁਗਤਾਨ ਦੇ ਵਿੱਚ ਜਾਂ ਫਿਰ ਕੁਝ ਬੈਲੈਂਸ ਚੈੱਕ ਕਰਨ ਲਈ ਜਾਂ ਫਿਰ ਜਿਹੜੀਆਂ ਮੈਂਬਰਸ਼ਿਪ ਤੁਸੀਂ ਲਈਆਂ ਨੇ ਉਹਨਾਂ ਦੇ ਬਾਰੇ ਜਾਣਕਾਰੀ ਲੈਣ ਲਈ ਕੁਝ ਬਦਲਾਵ ਦਾ ਸਾਹਮਣਾ ਕਰਨਾ ਪਵੇਗਾ ਤੇ ਦਿੱਕਤ ਵੀ ਆ ਸਕਦੀ ਹੈ। ਯਾਨੀ ਕਿ ਹੁਣ ਯੂਪੀਆਈ ਦੀ ਜਿਹੜੀ ਜ਼ਿਆਦਾ ਵਰਤੋਂ ਹੋਣ ਕਰਕੇ, ਲੈਣ ਦੇਣ ਜ਼ਿਆਦਾ ਵਧਣ ਕਰਕੇ ਯੂਪੀਆਈ ਤੇ ਭਾਰ ਜ਼ਿਆਦਾ ਵੱਧ ਗਿਆ ਹੈ ਔਰ ਲੋਕ ਜ਼ਿਆਦਾ ਬੈਲੈਂਸ ਚੈੱਕ ਕਰਦੇ ਰਹਿੰਦੇ ਨੇ ਜਾਂ ਫਿਰ ਕਿੰਨੇ ਉਹਨਾਂ ਦੇ ਕੋਲ ਬੈਂਕ ਅਕਾਊਂਟ ਐਡ ਨੇ, ਉਹ ਸਾਰੀਆਂ ਜਾਣਕਾਰੀਆਂ ਬਾਰ-ਬਾਰ ਜਦੋਂ ਕਰਦੇ ਨੇ, ਯੂਪੀਆਈ ਤੇ ਭਾਰ ਪੈਂਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ 1 ਅਗਸਤ 2025 ਤੋਂ ਵੱਡੇ ਬਦਲਾਵ ਹੋਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਤੁਸੀਂ ਜੋ ਹੈ 50 ਵਾਰ ਹੀ ਸਿਰਫ ਆਪਣਾ ਬੈਲੈਂਸ ਚੈੱਕ ਯੂਪੀਆਈ ਤੇ ਕਰ ਸਕਦੇ ਹੋ। 25 ਵਾਰ ਤੁਸੀਂ ਇਹ ਚੈੱਕ ਕਰ ਸਕਦੇ ਹੋ ਕਿ ਕਿੰਨੇ ਬੈਂਕ ਖਾਤੇ ਤੁਹਾਡੇ ਨਾਲ ਅਟੈਚ ਨੇ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤੁਸੀਂ ਮੈਂਬਰਸ਼ਿਪ ਕਿਸੇ ਦੀ ਲਈ ਹੁੰਦੀ ਹੈ, ਚਾਹੇ ਨੈਟਫਲਿਕਸ ਹੋਵੇ, ਚਾਹੇ ਕੋਈ ਵੀ ਐਪ ਹੋਵੇ, ਉਸ ਦੀ ਮੈਂਬਰਸ਼ਿਪ ਲਈ ਤੁਸੀਂ ਸਿਰਫ ਪੀਕ ਟਾਈਮ ਤੇ, ਯਾਨੀ ਕਿ 10 ਵਜੇ ਤੋਂ ਪਹਿਲਾਂ ਦੁਪਹਿਰ 1 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਚੈੱਕ ਕਰ ਸਕਦੇ ਹੋ ਤੇ ਉਸ ਤੋਂ ਬਾਅਦ 9:30 ਵਜੇ ਤੱਕ ਤੋਂ ਬਾਅਦ ਜਿਹੜਾ ਵਾ ਤੁਸੀਂ ਇਹ ਆਪਣਾ ਕੋਈ ਵੀ ਐਪ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਪਰ ਹੁਣ ਤੁਸੀਂ ਵਾਰ-ਵਾਰ ਆਪਣੇ ਬੈਲੈਂਸ ਜਾਂ ਫਿਰ ਹੋਰ ਚੀਜ਼ਾਂ ਚੈੱਕ ਨਹੀਂ ਕਰ ਸਕਦੇ। ਉਸ ਨੂੰ ਲੈ ਕੇ ਵੱਡੇ ਪੱਧਰ ਦੇ ਬਦਲਾਅ ਹੋ ਗਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਯੂਪੀਆਈ ਦਾ ਅਜਿਹਾ ਭੁਗਤਾਨ ਬਹੁਤ ਜ਼ਿਆਦਾ ਅਸਰ ਪੈ ਰਿਹਾ ਯੂਪੀਆਈ ਤੇ ਔਰ ਇਹ ਲੈਣ ਦੇਣ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟ ਔਰ ਬੈਂਕਿੰਗ ਸਿਸਟਮ ਦੇ ਵਿੱਚ ਵੀ ਧੋਖਾਧੜੀ ਦੇ ਮਾਮਲੇ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਿੱਥੇ ਆਨਲਾਈਨ ਲੋਕਾਂ ਨੂੰ ਰਾਹਤ ਮਿਲਦੀ ਹੈ, ਇਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਹੋਰ ਦਿੱਕਤਾਵਾਂ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸੇ ਕਰਕੇ ਹੁਣ ਯੂਪੀਆਈ ਦੇ ਵਿੱਚ 1 ਅਗਸਤ ਤੋਂ ਬਹੁਤ ਵੱਡੇ ਬਦਲਾਅ ਹੋਣ ਵਾਲੇ ਨੇ ਔਰ ਇਹ ਬਦਲਾਵਾਂ ਦੇ ਕਰਕੇ ਤੁਹਾਨੂੰ ਦਿੱਕਤ ਆ ਸਕਦੀ ਹੈ ਤੇ ਸਮਾਂ ਨਿਰਧਾਰਿਤ ਕਰ ਦਿੱਤਾ ਹੈ। ਤੁਸੀਂ ਵਾਰ-ਵਾਰ ਯੂਪੀਆਈ ਦੀ ਵਰਤੋਂ ਨਹੀਂ ਕਰ ਸਕਦੇ ਹੋ, ਬੈਲੈਂਸ ਚੈੱਕ ਨਹੀਂ ਕਰ ਸਕਦੇ ਹੋ। ਕੁਝ ਸਮਾਂ ਹੋਵੇਗਾ, ਉਸ ਸਮੇਂ ਦੇ ਵਿੱਚ ਹੀ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਸਕਦੇ ਹੋ। ਇਸ ਜਾਣਕਾਰੀ ਨੂੰ ਲੋਕਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਖਬਰ ਲੋਕਾਂ ਤੱਕ ਪਹੁੰਚੇ ਔਰ ਕਿਸ ਕਦਰ ਹੁਣ ਵੱਡੇ ਪੱਧਰ ਦੇ ਬਦਲਾਵ ਹੋ ਗਏ ਨੇ, ਕੀ ਕੁਝ ਜਾਣਕਾਰੀਆਂ ਹੁਣ ਆ ਗਈਆਂ ਨੇ, ਉਹ ਜਾਣ ਸਕਣ ਲੋਕ ਔਰ 1 ਅਗਸਤ ਤੋਂ ਵੱਡੇ ਬਦਲਾਵ ਜਿਹੜੇ ਨੇ ਹੋਣ ਵਾਲੇ ਨੇ। ਇਸ ਖਬਰ ਨੂੰ, ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।